ਸੋ ਕੁੱਲ ਮਿਲਾ ਕੇ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ, ਵਿਰੋਧੀ ਧਿਰ ਨੂੰ ਵੀ ਠੀਕ ਠਾਕ ਮੌਕਾ ਮਿਲਿਆ, ਸੱਤਾਧਾਰੀ ਧਿਰ ਨੂੰ ਤਾਂ ਮਿਲਣਾ ਹੀ ਸੀ ਉਹ ਮੌਕਾ, ਤੇ ਬਾਕੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਉਹਨਾਂ ਦੀ ਬਣਦੀ ਨੁਮਾਇੰਦਗੀ ਦੇ ਹਵਾਲੇ ਨਾਲ ਸਮਾਂ ਦਿੱਤਾ ਗਿਆ। ਕਿਆ ਜਿਹੜੀ ਬੀਬੀਐਮਬੀ ਹੈ ਨਾ, ਅੰਨ ਪਾਣੀ ਤਾਂ ਸਾਡਾ ਛੱਡ ਹੈ ਤੇ ਗੁਣਗਾਨ ਕੇਂਦਰ ਵਾਲਿਆਂ ਦਾ ਕਰਦਾ। ਉਹ ਕਹਿੰਦਾ ਐ ਕਿਵੇਂ? ਮੈਂ ਤਾਂ ਹੀ ਸਵਾਲ ਕੀਤਾ ਸੀਗਾ ਕਿ ਭਾਈ ਬੀਬੀਐਮਬੀ ਕੇਂਦਰ ਦੀ ਕਦ ਤੋਂ ਹੋ ਗਈ? ਕੇਂਦਰ ਨੇ punjab ਤੇ ਹਰਿਆਣਾ ਤੋਂ ਬੀਬੀਐਮਬੀ ਚੋਂ ਸਥਾਈ ਪ੍ਰਤੀਨਿਧਤਾ ਵੀ ਖੋਹ ਲਈ। ਬੀਬੀਐਮਬੀ ਸ਼ੁਰੂ ਤੋਂ ਮੈਂਬਰ ਪਾਵਰ punjab ਤੋਂ ਅਤੇ ਮੈਂਬਰ ਸਿੰਚਾਈ ਤੈਨਾਤੀ ਹਰਿਆਣਾ ਤੋਂ ਹੁੰਦੀ ਰਹੀ ਹੈ। 23-24 ਤੱਕ ਆਉਂਦੇ ਆਉਂਦੇ 91 ਕਰੋੜ ਤੋਂ। ਇਹ punjab ਨਾਲ ਧੱਕਾ ਨਹੀਂ, ਇਹ punjab ਨਾਲ ਵਧੀਕੀ ਨਹੀਂ ਤਾਂ ਹੋਰ ਕੀ। ਸੋ ਜੀ ਇਹ ਸ਼ੱਕ ਦੀ ਸੂਈ ਫਿਰ ਖੜੀ ਹੁੰਦੀ ਹੈ ਕਿ ਤੁਸੀਂ ਜਿੱਥੇ ਜਿੱਥੇ ਆ ਡਬਲ ਇੰਜਣ ਵਾਲਾ ਨਵਾਂ ਫਾਰਮੂਲਾ ਕੱਢਿਆ। ਕਿਸਾਨ ਆਗੂ ਜਗਜੀਤ ਸਿੰਘ dalewale ਨੂੰ ਹਾਊਸ ਅਰੈਸਟ ਕੀਤਾ ਗਿਆ ਤੇ ਇਹ ਜੀ ਸਾਰਾ ਕੁਝ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੇ ਹੋਇਆ, ਜਿਹੜੇ 2 ਦਿਨ ਪਹਿਲਾਂ ਹੀ ਕਹਿ ਰਹੇ ਸੀ ਕਿ ਕਿਸਾਨਾਂ ਲਈ ਤਾਂ ਮੈਂ ਵਿਚੋਲਾ ਬਣਦਾ ਰਿਹਾ, ਮੈਂ ਫਿਰ ਬਣੂੰਗਾ, ਫਿਰ ਗੱਲ ਕਰਾਂਗਾ। ਬੜੀ ਫਿਕਰ। Global Punjab TV ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। punjab ਦੇ ਪਾਣੀਆਂ ਨੂੰ ਜੇ ਰਿੜਕਿਆ ਜਾਵੇ ਤਾਂ ਉਹਦੇ ਵਿੱਚੋਂ ਬਿਜਲੀ ਨਿਕਲਦੀ ਹੈ। punjab ਦੇ ਪਾਣੀਆਂ ਨੂੰ ਜੇ ਰਿੜਕਿਆ ਜਾਵੇ ਤਾਂ ਉਹਦੇ ਵਿੱਚੋਂ ਸਿਆਸਤ ਵੀ ਨਿਕਲਦੀ ਹੈ। ਜੀ ਹਾਂ, ਇਸ ਸਮੇਂ ਦਰਿਆਵਾਂ ਦੇ ਪਾਣੀ ਨੂੰ ਰਿੜਕਿਆ ਜਾ ਰਿਹਾ ਹੈ ਤੇ ਉਹਦੇ ਵਿੱਚੋਂ punjab ਤੋਂ ਹਰਿਆਣਾ ਤੋਂ ਹੁੰਦਿਆਂ ਹੋਇਆਂ ਕੇਂਦਰ ਤੱਕ ਦੀ ਸਿਆਸਤ ਨਿਕਲਦੀ ਹੈ ਤੇ ਕਈ ਵਾਰ ਤਾਂ ਇੰਝ ਵੀ ਲੱਗਦਾ ਕਿ ਪਾਣੀ ਰਿੜਕਿਆਂ ਹੱਦ ਪਾਰ ਵੀ ਚਲੀ ਜਾਂਦੀ ਹੈ ਸਿਆਸਤ। ਚਲੋ, ਪਿਛਲੇ 4-5 ਦਿਨਾਂ ਤੋਂ ਜਿਸ ਤਰ੍ਹਾਂ ਦਾ ਰੇੜਕਾ ਬਣਿਆ ਚੱਲਿਆ ਆ ਰਿਹਾ ਸੀ, ਉਸ ਨੂੰ ਉਸ ਸਮੇਂ ਸਾਹ ਮਿਲਦਾ ਨਜ਼ਰ ਆਇਆ ਸੀ ਜਦੋਂ ਸਰਬਦਲੀ ਬੈਠਕ ਦੇ ਵਿੱਚ ਇੱਕ ਸੁਰ ਦੇ ਵਿੱਚ punjab ਦੇ ਸਿਆਸਤਦਾਨ ਬੋਲੇ। ਉਸੇ ਸਰਬ ਪਾਰਟੀ ਬੈਠਕ ਦੇ ਵਿੱਚੋਂ ਹੀ ਇਹ ਵੀ ਤੈਅ ਹੋਇਆ ਕਿ ਆਪਾਂ ਕਿਹੜੇ-ਕਿਹੜੇ ਪਹਿਲੂਆਂ ਦੇ ਉੱਤੇ ਚਰਚਾ ਕਰਨੀ ਹੈ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੇ ਦੌਰਾਨ। ਆਖਰ ਅੱਜ ਵਿਧਾਨ ਸਭਾ ਦਾ ਸੈਸ਼ਨ ਹੋਇਆ। ਸੈਸ਼ਨ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ, ਸਪੀਕਰ punjab ਵਿਧਾਨ ਸਭਾ ਨੇ, ਵਿਛੜੀਆਂ ਰੂਹਾਂ ਦੇ ਨਾਲ ਨਾਲ ਜਿਹੜੀਆਂ punjab ਨਾਲ ਮੁਲਕ ਨਾਲ ਸੰਬੰਧਿਤ ਸੀਗੀਆਂ ਉਹਨਾਂ ਦੇ ਨਾਲ ਨਾਲ ਪਹਿਲਗਾਮ ਦੇ ਸ਼ਹੀਦਾਂ ਨੂੰ ਵੀ ਨਮਨ ਕੀਤਾ, ਸ਼ਰਧਾਂਜਲੀ ਦਿੱਤੀ ਤੇ ਉਸ ਤੋਂ ਬਾਅਦ ਸੈਸ਼ਨ ਦੁਬਾਰਾ ਚੁੱਕ ਕੇ ਫਿਰ ਸ਼ੁਰੂ ਕੀਤਾ ਗਿਆ। ਤੇ ਉਸ ਦੇ ਵਿੱਚ ਫਿਰ ਸੱਤਾਧਾਰੀ ਧਿਰ ਦੇ ਨੁਮਾਇੰਦਿਆਂ ਨੇ ਆਪਣੀ ਗੱਲ ਰੱਖੀ, ਵਿਰੋਧੀ ਧਿਰ ਦੇ ਨੁਮਾਇੰਦਿਆਂ ਨੇ ਆਪਣੀ ਗੱਲ ਰੱਖੀ, ਮੁੱਖ ਮੰਤਰੀ ਸਾਹਿਬ ਨੇ ਆਪਣੇ ਅੰਦਾਜ਼ ਦੇ ਵਿੱਚ ਵਿਖਿਆਨ ਕੀਤਾ। ਬੇਸ਼ੱਕ ਕੁਝ ਮੌਕੇ ਅਜਿਹੇ ਆਏ ਅੱਜ ਦੇ ਸੈਸ਼ਨ ਦੇ ਦੌਰਾਨ ਜਦੋਂ ਇੱਕ ਦੂਏ ਦੇ ਉੱਤੇ ਤੰਜ ਕੱਸਦਿਆਂ, ਮਿਹਣੇ ਕੱਸਦਿਆਂ, ਵਿਅੰਗ ਕੱਸਦਿਆਂ ਵੀ ਨਜ਼ਰ ਆਏ। ਸੱਤਾਧਾਰੀ ਧਿਰ ਦਾ ਇੱਕ ਐਮਐਲਏ ਉਹਦੀ ਕਾਪੀ ਫਾੜ ਦਿੰਦਾ ਉਸ ਫੈਸਲਿਆਂ ਦੀ, ਇੱਕ ਕਹਿੰਦਾ SYL ਵਾਲੇ ਲਈ ਪਹਿਲਾਂ ਮਾਫੀਆਂ ਮੰਗਾ ਲਓ, ਕੋਈ ਕਹਿੰਦਾ ਕਿ ਪਾਣੀਆਂ ਦੇ ਵਿਵਾਦ ਦੇ ਲਈ ਇਹ punjab ਸਰਕਾਰ ਦੇ ਜਿਹੜੇ ਸਾਹਮਣੇ ਬੈਠੇ ਨੇ ਸਾਡੇ ਵਿਰੋਧੀ ਧਿਰ ਦੇ ਲੀਡਰ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ। ਉਧਰੋਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਕਹਿੰਦੇ ਠੀਕ ਹੈ ਜੀ, ਮੰਗ ਲੈਂਦੇ ਹਾਂ ਮਾਫੀ, ਪਰ ਪਹਿਲਾਂ ਕੇਜਰੀਵਾਲ ਮਾਫੀ ਮੰਗ ਲਵੇ ਜਿਹੜਾ ਹਰਿਆਣੇ ਨੂੰ ਪਾਣੀ ਦੇਣ ਦੀਆਂ ਗੱਲਾਂ ਕਰਦਾ ਸੀ। ਉਹ ਕਹਿੰਦਾ ਅੱਜ ਇਹੋ ਜਿਹੀਆਂ ਗੱਲਾਂ ਨਾ ਕਰੋ, ਨਾਲੇ ਆਪਣੀ ਗੱਲ ਵੀ ਸੁਣਾਤੀ, ਨਾਲੇ ਕਹਿੰਦੇ ਅੱਜ ਇਹੋ ਜਿਹੀਆਂ ਗੱਲਾਂ ਨਾ ਕਰੋ। ਸੋ ਕੁੱਲ ਮਿਲਾ ਕੇ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ, ਵਿਰੋਧੀ ਧਿਰ ਨੂੰ ਵੀ ਠੀਕ ਠਾਕ ਮੌਕਾ ਮਿਲਿਆ, ਸੱਤਾਧਾਰੀ ਧਿਰ ਨੂੰ ਤਾਂ ਮਿਲਣਾ ਹੀ ਸੀ ਖੂਬ ਮੌਕਾ, ਤੇ ਬਾਕੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਉਹਨਾਂ ਦੀ ਬਣਦੀ ਨੁਮਾਇੰਦਗੀ ਦੇ ਹਵਾਲੇ ਨਾਲ ਸਮਾਂ ਦਿੱਤਾ ਗਿਆ। ਕੁੱਲ ਮਿਲਾ ਕੇ ਸਭ ਦੀ ਚਰਚਾ ਇਸੇ ਤੇ ਕੇਂਦਰਿਤ ਸੀ ਕਿ punjab ਕੋਲ ਫਾਲਤੂ ਪਾਣੀ ਨਹੀਂ ਹੈ, punjab ਇਸ ਸਥਿਤੀ 'ਚ ਨਹੀਂ ਹੈ ਕਿ ਗੁਆਂਢੀ ਸੂਬੇ ਨੂੰ ਬੇਲੋੜਾ ਪਾਣੀ ਦਿੱਤਾ ਜਾਵੇ। ਔਰ ਉਹ ਸਭ ਦੇ ਦਰਮਿਆਨ BBMB ਵੀ ਕੇਂਦਰ ਵਿੱਚ ਰਹੀ ਕਿ BBMB ਦੀ ਲੋੜ ਵੀ ਹੈ ਜਾਂ ਨਹੀਂ, ਇਹਨੂੰ ਵੀ ਖਤਮ ਕਰਨ ਦੀ ਗੱਲ ਕੀਤੀ ਜਾਵੇ, ਸੋ ਇਸ ਨੂੰ ਵੀ ਲਾਂਭੇ ਕੀਤਾ ਜਾਵੇ, ਪੁਰਾਣੀਆਂ ਗਲਤੀਆਂ ਨੂੰ ਵੀ ਦਰੁਸਤ ਕਰਨ ਦੀ ਗੱਲ ਆਈ। ਪਰ ਕੁਝ ਜੋ ਵਿਧਾਨ ਸਭਾ 'ਚ ਹੋਇਆ, ਜਿਸ ਤਰ੍ਹਾਂ ਮਤੇ ਪਏ, ਸਹਿਮਤੀ ਬਣੀ, ਇਕਸੁਰਤਾ 'ਚ ਹੋਈ, ਨਾ ਰਾਜਪਾਲ ਵਾਲੇ ਤੱਕ ਵਾਲਾ ਹਵਾਲਾ ਆਇਆ, ਉਹ ਸਾਰਾ ਦਰੁਸਤ ਹੈ। ਪਰ ਇਸ ਪਹਿਲੂਆਂ ਦੇ ਉੱਤੇ ਜਿਹੜੇ ਲੰਮੇ ਸਮੇਂ ਤੋਂ ਕੰਮ ਕਰਦੇ ਤੁਰੇ ਆ ਰਹੇ ਨੇ, ਜਿਨ੍ਹਾਂ ਨੇ ਸਰਕਾਰਾਂ ਆਉਂਦੀਆਂ ਜਾਂਦੀਆਂ ਦੇਖੀਆਂ, ਜਿਨ੍ਹਾਂ ਨੇ ਇਸ ਵਰਤਾਰਿਆਂ ਨੂੰ ਵਾਪਰਦਿਆਂ ਦੇਖਿਆ, ਇਸ ਪਾਣੀਆਂ ਦੇ ਉੱਤੇ ਰਾਜਨੀਤੀ ਹੁੰਦੀ ਦੇਖੀ, ਹਰਿਆਣਾ ਵਾਲੇ ਪਾਸਿਓਂ ਵੀ punjab ਵਾਲੇ ਪਾਸਿਓਂ ਵੀ ਚੋਣਾਂ ਦੇ ਦੌਰਾਨ ਇਹ ਮੁੱਦੇ ਖੂਬ ਬਣਦੇ ਰਹੇ। ਮੈਂ ਕੁਝ ਉਹਨਾਂ ਸ਼ਖਸੀਅਤਾਂ ਨਾਲ ਜਦੋਂ ਰਾਬਤਾ ਕਰ ਰਿਹਾ ਸੀ ਤਾਂ ਉਹਨਾਂ ਨੇ ਕਮਾਲ ਦੀਆਂ ਦੋ ਗੱਲਾਂ ਕਹੀਆਂ। ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਕਿ ਮੁੱਦਾ 2020 ਹੈ। ਮੈਂ ਕਿਹਾ ਜੀ ਉਹ ਕਿਵੇਂ? ਕਹਿੰਦੇ ਮੁੱਦਾ ਹੈ ਹੀ 20 ਤਰੀਕ ਤੱਕ ਦਾ, ਇਹ 20 ਮਈ ਤੱਕ ਦਾ, 21 ਮਈ ਤੋਂ ਸਾਰਾ ਕੁਝ ਠੀਕ ਹੋ ਜਾਣਾ, ਫਿਰ ਕਿਸੇ ਨੇ ਨਹੀਂ ਪੁੱਛਣਾ, ਇਸ ਲਈ ਕਹਿੰਦੇ 2020 ਹੈ ਤਾਂ। ਸੋ ਇਹ ਸਥਿਤੀ ਦੇ ਵਿੱਚ ਦੂਸਰਾ ਉਹਨਾਂ ਨੇ ਕਮਾਲ ਦਾ ਇੱਕ ਨੁਕਤਾ ਹੋਰ ਸੁਝਾਇਆ। ਉਹ ਕਹਿੰਦੇ ਇਸ ਸਮੇਂ ਇਸ ਮੁੱਦੇ ਨੂੰ ਚੁੱਕਣ ਦਾ ਸਭ ਤੋਂ ਵੱਧ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ। ਉਹ ਕਹਿੰਦੇ ਕਿ ਐਡਾ ਬੜਾ ਮਸਲਾ ਨਹੀਂ ਸੀ, ਰੂਟੀਨ 'ਚ ਇੱਦਾਂ ਕਾਰਵਾਈਆਂ ਹੁੰਦੀਆਂ ਤੇ ਪਾਣੀ ਰੋਕ ਲਿਆ ਜਾਂਦਾ ਹੈ, ਸਹਿਮਤੀ ਨਾਲ ਇਹ ਕਹਿ ਦਿੱਤਾ ਜਾਂਦਾ ਕਿ ਜੇ ਲੈਣਾ ਤਾਂ ਇੰਨਾ ਕੁ ਦੇ ਦਿੰਦੇ ਆ, ਅਗਲੀ ਵਾਰ 'ਚ ਕਟੌਤੀ ਹੋ ਜੂ, ਇਹ ਵਰਤਾਰਾ ਹੁੰਦਾ। ਉਹਨਾਂ ਮਾਹਿਰਾਂ ਨੇ ਇੱਕ ਨੁਕਤਾ ਇਹ ਵੀ ਸੁਝਾਇਆ, ਉਹ ਕਹਿੰਦੇ ਕਿ ਮੰਨ ਲਓ ਹਰਿਆਣੇ 'ਚ BJP ਦੀ ਸਰਕਾਰ ਨਾ ਹੁੰਦੀ, ਜੇ ਹਰਿਆਣੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੀ, ਫਿਰ ਤੁਹਾਨੂੰ ਇਹ ਹਵਾ ਲੱਗਦੀ ਇਸ ਗੱਲ ਦੀ? ਦੂਸਰੇ ਪਾਸੇ ਉਹਨਾਂ ਨੇ ਉਲਟਾ ਕਿਹਾ, ਉਹ ਕਹਿੰਦੇ ਮੰਨ ਲਓ punjab 'ਚ ਵੀ BJP ਦੀ ਸਰਕਾਰ ਹੁੰਦੀ, ਫਿਰ ਤੁਹਾਨੂੰ ਹਵਾ ਲੱਗਦੀ ਕਿ ਪਾਣੀ ਘੱਟ ਜਾ ਰਿਹਾ, ਵੱਧ ਜਾ ਰਿਹਾ? ਕਹਿੰਦੇ ਮੰਨ ਲਓ punjab ਤੇ ਹਰਿਆਣਾ 'ਚ ਕਾਂਗਰਸ ਦੀ ਸਰਕਾਰ ਹੁੰਦੀ, ਫਿਰ ਤੁਹਾਨੂੰ ਪਤਾ ਲੱਗਦਾ। ਉਹ ਕਹਿੰਦੇ ਸਿਆਸਤ ਦੇ ਰੰਗ ਨੇ।
ਜਦੋਂ ਲੋੜ ਹੈ ਤਾਂ ਮੁੱਦੇ ਨੂੰ ਬਾਹਰ ਲਿਆਓ, ਜਦੋਂ ਨਹੀਂ ਲੋੜ ਤਾਂ ਢਕਿਆ ਪਾਣੀ ਵਹਿਣ ਦਿਓ। ਉਹ ਕਹਿੰਦੇ ਇਹ ਸਾਰੇ ਘਟਨਾਕ੍ਰਮ ਨੇ ਸਿੱਖਿਆ ਕ੍ਰਾਂਤੀ ਦੀ ਬਦਨਾਮੀ, ਬੁਲਡੋਜ਼ਰ ਕਲਚਰ ਦੀ ਬਦਨਾਮੀ, ਨਸ਼ਾ ਮੁਕਾਉਣ ਵਾਲੀ, ਪੁਲਿਸ ਤੰਤਰ ਵਾਲੀ, ਕਿਸਾਨੀ ਅੰਦੋਲਨ ਨੂੰ ਚੱਕਣ ਵਾਲੀ, ਵਰਤ ਵਰਤਈਏ ਵਾਲੀ ਹੈ, ਜਿਹੜਾ ਭ੍ਰਸ਼ਟਾਚਾਰੀ ਆ ਮੁਹਿੰਮ ਵਾਲੀ ਹੈ, ਇਸੇ ਤਰ੍ਹਾਂ ਬੇਰੁਜ਼ਗਾਰਾਂ ਨਾਲ ਧੋਖੇ ਵਾਲੀ, ਸਾਰੀਆਂ ਨਾਕਾਮੀਆਂ ਨੂੰ ਕਹਿੰਦੇ ਧੋਤਾ, ਸਰਕਾਰ ਨੂੰ ਹੋਰ ਕੀ ਚਾਹੀਦਾ? ਕਹਿੰਦੇ ਮਹੀਨਾ ਖੰਡ ਹੋਰ ਚੱਲ ਗਈ, ਟਰੈਕ ਤੋਂ ਮੁੱਦਾ ਪਰੇ ਚੱਲ ਜਾਏਗਾ। ਚਲੋ, ਮੁੱਦਾ ਟਰੈਕ ਤੋਂ ਪਰੇ ਜਾਂਦਾ ਜਾਂ ਨਹੀਂ ਜਾਂਦਾ ਇਹ ਤਾਂ ਨਹੀਂ ਪਤਾ, ਪਰ ਬੀਬੀਐਮਬੀ punjab ਸਰਕਾਰ ਦੇ ਖਿਲਾਫ punjab ਹਰਿਆਣਾ ਹਾਈ ਕੋਰਟ ਜ਼ਰੂਰ ਪਹੁੰਚ ਗਈ ਹੈ। ਬੀਬੀਐਮਬੀ ਨੇ punjab ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਹੈ, ਜਿਹਦੇ ਉੱਤੇ ਸੁਣਵਾਈ ਚੱਲ ਰਹੀ ਹੈ, ਸੁਣਵਾਈ ਅਧੀਨ ਆ। ਸੋ ਹੋ ਸਕਦਾ ਜਦੋਂ ਤੱਕ ਪ੍ਰੋਗਰਾਮ ਦੇਖੋ ਤਦ ਤੱਕ ਉਹਦੇ ਤੇ ਕੋਈ ਫੈਸਲਾ ਵੀ ਹੋ ਜਾਵੇ, ਅਗਲੀ ਤਰੀਕ ਪੈ ਜਾਵੇ। ਜਾਂ ਬੀਬੀਐਮਬੀ ਦਾ ਕਹਿਣਾ ਇਹ ਆ ਕਿ punjab ਸਰਕਾਰ ਧੱਕੇ ਨਾਲ ਡੈਮ ਤੇ ਕਬਜ਼ਾ ਕਰਨਾ ਚਾਹੁੰਦੀ ਆ ਤੇ ਉਹਨੇ ਜਬਰੀ punjab ਪੁਲਿਸ ਨੂੰ ਕਬਜ਼ਾ ਦੇ ਦਿੱਤਾ। ਤੇ ਬੀਬੀਐਮਬੀ ਕੇਂਦਰ ਦੀ ਨੁਮਾਇੰਦਗੀ ਕਦ ਤੋਂ ਕਰਨ ਲੱਗੀ? ਕੇਂਦਰ ਦਾ ਹਿੱਸਾ ਕਦ ਤੋਂ ਬਣ ਗਈ ਬੀਬੀਐਮਬੀ? ਤੇ ਦੂਜੀ ਗੱਲ, ਅੱਜ ਸੈਸ਼ਨ 'ਚ ਵੀ ਚਰਚਾ ਹੋਈ ਕਿ ਬੀਬੀਐਮਬੀ ਦੀ ਲੋੜ ਵੀ ਹੈ ਜਾਂ ਨਹੀਂ, ਤੇ ਜੇ ਡੈਮ punjab ਦਾ ਹੈ ਤੇ ਫਿਰ punjab ਸਰਕਾਰ ਨੇ, punjab ਪੁਲਿਸ ਨੇ ਕਬਜ਼ਾ ਕਿਵੇਂ ਕਰ ਲਿਆ? ਜੋ ਵੀ ਹੋਵੇ ਜੀ, ਬੀਬੀਐਮਬੀ ਨੇ punjab ਸਰਕਾਰ ਦੇ ਖਿਲਾਫ ਪਟੀਸ਼ਨ ਦਾਖਲ ਕਰਕੇ ਕਿਹਾ ਮਾਨਯੋਗ punjab ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਡੈਮ ਦੇ ਉੱਤੇ punjab ਪੁਲਿਸ ਨੇ ਕਬਜ਼ਾ ਕਰ ਲਿਆ। ਚਲੋ ਆਪਾਂ ਬੀਬੀਐਮਬੀ ਦੇ ਹਵਾਲੇ ਨਾਲ ਹੀ ਸਮਝ ਲੈਂਦੇ ਹਾਂ। ਚਰਨਜੀਤ ਭੁੱਲਰ ਹੋਰੀ ਇਹਨਾਂ ਪਾਣੀਆਂ ਦੇ ਮਸਲਿਆਂ ਤੇ ਬੜੀਆਂ ਐਕਸਕਲੂਸਿਵ ਰਿਪੋਰਟਾਂ ਲੱਭ ਲੱਭ ਲਿਆਉਂਦੇ ਨੇ। ਉਹ ਪੱਤਰਕਾਰ ਦੀ ਰਿਪੋਰਟ ਜਦੋਂ ਨਜ਼ਰ ਪੈਂਦੀ ਹੈ ਤਾਂ ਚਰਚਾ ਜ਼ਰੂਰ ਕਰਨੀ ਬਣਦੀ ਹੁੰਦੀ ਹੈ। ਚਰਨਜੀਤ ਭੁੱਲਰ ਦੀ ਰਿਪੋਰਟ ਕਹਿੰਦੀ ਕਿ ਆ ਜਿਹੜੀ ਬੀਬੀਐਮਬੀ ਹੈ ਨਾ, ਅੰਨ ਪਾਣੀ ਤਾਂ ਸਾਡਾ ਛਕਦੀ ਆ ਤੇ ਗੁਣਗਾਨ ਕੇਂਦਰ ਵਾਲਿਆਂ ਦਾ ਗਾਉਂਦੀ ਆ। ਉਹ ਕਹਿੰਦਾ ਐ ਕਿਵੇਂ ਬਈ? ਮੈਂ ਤਾਂ ਹੀ ਸਵਾਲ ਕੀਤਾ ਸੀਗਾ ਕਿ ਭਾਈ ਬੀਬੀਐਮਬੀ ਕੇਂਦਰ ਦੀ ਕਦ ਤੋਂ ਹੋ ਗਈ? ਰੋਟੀ ਪਾਣੀ ਸਾਡਾ, ਅੰਨ ਪਾਣੀ ਸਾਡਾ, ਤਨਖਾਹਾਂ ਸਾਡੇ ਕੋਟੇ ਚੋਂ ਤੇ ਗੋਗਾ ਉਹਨਾਂ ਦਾ ਗਾਉਣਾ। ਹਲੋ ਜੀ, ਰਿਪੋਰਟ ਕਹਿੰਦੀ ਹੈ ਕਿ ਕੈਸੀਆਂ ਸਿਆਸੀ ਤਾਰੀਆਂ ਨੇ। ਉਹ ਕਹਿੰਦੇ, ਉਹਨਾਂ ਦੀ ਚਰਨਜੀਤ ਭੁੱਲਰ ਦੀ ਰਿਪੋਰਟ ਦਾ ਸਿਰਲੇਖ ਹੈ, ਅੰਨ ਪਾਣੀ ਸਾਡਾ, ਹੁਕਮ ਤੁਹਾਡਾ। ਬੀਬੀਐਮਬੀ ਦਾ ਖਰਚਾ ਸੂਬੇ ਚੁੱਕ ਰਹੇ ਨੇ, ਪਰ ਕੇਂਦਰ ਦਾ ਵੱਧ ਰਿਹਾ ਕੰਟਰੋਲ ਹੈ। ਬੀਬੀਐਮਬੀ ਦੇ ਕੁੱਲ ਬਜਟ ਦਾ 60% punjab ਨੂੰ ਤਾਰਨਾ ਪੈ ਰਿਹਾ। ਬੀਬੀਐਮਬੀ ਦਾ ਜਿਹੜਾ ਕੁੱਲ ਬਜਟ ਹੈ ਉਹਦਾ 60% ਖਰਚਾ punjab ਦੇ ਸਿਰ ਤੇ ਹੈ, 40% ਜਿਹੜਾ ਖਰਚਾ ਹੈ ਉਹ ਹਰਿਆਣਾ ਤੇ ਰਾਜਸਥਾਨ ਤੇ ਮਿਲ ਕੇ ਹੈ।
ਤੇ ਦਿੱਲੀ ਵਾਲੇ ਕੋਈ ਹਿਸਾਬ ਕਿਤਾਬ ਹੀ ਨਹੀਂ ਕਿਸੇ ਦਾ, ਮਤਲਬ ਹੈ। ਚਲੋ ਮੈਂ ਰਿਪੋਰਟ ਤੇ ਆਉਣਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ BBMB ਦਹਾਕਿਆਂ ਤੋਂ ਅੰਨ ਪਾਣੀਆਂ ਸੂਬਿਆਂ ਦਾ ਛਕ ਰਹੇ ਨੇ, ਪਰੰਤੂ ਉਸ ਦੇ ਹੁਕਮ ਇਸ ਤਰੀਕੇ ਨਾਲ ਕੇਂਦਰ ਸਰਕਾਰ ਚੱਲਦਾ। ਪਰ ਕਹਿੰਦਾ ਉਸ ਦੇ ਹੁਕਮ ਇੱਕ ਤਰੀਕੇ ਨਾਲ ਕੇਂਦਰ ਸਰਕਾਰ ਦਾ ਚੱਲਦਾ। ਉਹ ਕਹਿੰਦੇ ਕਿ BBMB ਰੋਟੀ ਪਾਣੀ, ਜਲ ਪਾਣੀ, ਤਨਖਾਹ ਭੱਤੇ ਤਾਂ ਲੈਂਦੇ ਨੇ ਸੂਬਿਆਂ ਤੋਂ, ਜਿਹ 'ਚ 60% ਹੀ punjab ਹੈ, ਪਰ ਉਹ ਹੁਕਮ ਇੰਜ ਹੈ ਜਿਵੇਂ ਉਹਦੇ ਤੇ ਕੇਂਦਰ ਦਾ ਹੀ ਲਾਗੂ ਹੁੰਦਾ, ਸੂਬਿਆਂ ਦਾ ਕੋਈ ਹੁਕਮ ਹੀ ਨਹੀਂ ਚੱਲਦਾ। ਕੇਂਦਰ ਸਰਕਾਰ ਵੱਲੋਂ BBMB ਤੇ ਕੋਈ ਪੈਸਾ ਖਰਚ ਨਹੀਂ ਕੀਤਾ ਜਾਂਦਾ। ਇਹ ਸਪਸ਼ਟ ਲਿਖਿਆ ਹੋਇਆ ਕਿ BBMB ਉੱਤੇ ਕੇਂਦਰ ਦਾ ਕੋਈ ਰੁਪਈਆ ਪੈਸਾ ਖਰਚ ਨਹੀਂ ਹੁੰਦਾ, ਫਿਰ ਹੁਕਮ ਕਿਉਂ ਚੱਲਦਾ ਬਈ? ਪਰ ਦਖਲ ਦੇਣ ਦੇ ਮਾਮਲੇ 'ਚ ਕੇਂਦਰ ਕੋਈ ਕਸਰ ਬਾਕੀ ਨਹੀਂ ਛੱਡਦਾ। BBMB ਦਾ ਸਮੁੱਚਾ ਖਰਚਾ punjab, ਹਰਿਆਣਾ ਤੇ ਰਾਜਸਥਾਨ ਚੁੱਕਦੇ ਨੇ। ਇਹ ਤਿੰਨ ਸੂਬਿਆਂ ਦੇ। ਵੈਸੇ punjab ਹਰਿਆਣਾ ਤਾਂ ਚੁੱਕ ਕੇ ਸਮਝ ਆਉਂਦਾ, ਰਾਜਸਥਾਨ ਨੂੰ ਵੀ ਉਸੇ ਤਰ੍ਹਾਂ ਅਦਾਇਗੀ ਕਰਨੀ ਚਾਹੀਦੀ ਹੈ ਜਿਵੇਂ ਦਿੱਲੀ ਦੀ ਅਦਾਇਗੀ ਦੀ ਆਪਾਂ ਗੱਲ ਕਰਦੇ ਹਾਂ। ਤੇ punjab ਤੇ ਹਰਿਆਣਾ ਦੇ ਵਿੱਚ ਜੇ ਪਾਣੀਆਂ ਦੀ ਵੰਡ ਦਾ ਮਸਲਾ ਹੈ, ਤਾਂ ਜੋ ਸਾਡੇ ਸਿੱਧੇ ਦਰਿਆਵਾਂ ਚੋਂ ਉਹਨੂੰ ਸਪੈਸ਼ਲ ਪਾਣੀ ਜਾ ਸਕਦਾ, ਫਿਰ ਭਾਈ ਤੁਹਾਡੇ ਵਾਲੀ ਜਮਨਾ ਦਾ ਵੀ ਹਿਸਾਬ ਦੇ ਦਿਓ। ਸੋ ਉੱਥੇ ਵੀ ਸਵਾਲ ਖੜਾ। ਪਰ ਇੱਧਰ ਕਹਿੰਦੇ ਜੀ BBMB ਦਾ ਸਮੁੱਚਾ ਖਰਚਾ punjab, ਹਰਿਆਣਾ ਤੇ ਰਾਜਸਥਾਨ ਚੁੱਕਦਾ ਹੈ। ਸਭ ਤੋਂ ਵੱਡਾ ਭਾਰ ਚੁੱਕਦਾ ਹੈ punjab, ਜੋ BBMB ਦੇ ਕੁੱਲ ਬਜਟ ਦਾ 60% ਤਾਰਦਾ ਹੈ। BBMB ਦਾ ਜੇ ਬਜਟ 1200 ਹੈ ਤਾਂ 720 ਕਰੋੜ punjab ਨੇ ਦੇਣੇ ਆ। ਇਹੀ ਇਹ ਤੇ ਬਰਾਊਂਗਾ ਵਾਗੇ। ਹਰਿਆਣਾ ਤੇ ਰਾਜਸਥਾਨ 40% ਦੀ ਹਿੱਸੇਦਾਰੀ ਪਾਉਂਦੇ ਹਨ, ਉਹ ਦੋਵੇਂ ਮਿਲ ਕੇ ਬਾਕੀ 40% ਜਿਹੜਾ ਬਚ ਗਿਆ। ਇੱਥੋਂ ਤੱਕ ਕਿ BBMB ਦੇ ਚੇਅਰਮੈਨ ਦੀ ਤਨਖਾਹ ਵੀ ਸੂਬੇ ਤਾਰਦੇ ਨੇ, ਇਸ 'ਚ ਵੀ 60% ਦੀ ਯੋਗਦਾਨ punjab ਦਾ। ਜਿਹੜੇ ਤਨਖਾਹ ਭੱਤੇ ਵੀ ਜਾਂਦੇ ਆ ਨਾ, ਉਹ ਵੀ ਤਿੰਨਾਂ ਸੂਬਿਆਂ ਦੇ ਹਿੱਸੇ ਆਉਂਦਾ 40% ਮਿਲਾ ਕੇ, ਮਤਲਬ ਇੱਕ 30 ਦਿੰਦਾ ਹੋਣਾ, ਇੱਕ 10 ਦਿੰਦਾ ਹੋਣਾ, ਜਾਂ ਇੱਕ 25 ਦਿੰਦਾ ਹੋਣਾ, ਇੱਕ 15 ਦਿੰਦਾ ਹੋਣਾ, ਪਰ punjab ਦੇ ਹਿੱਸੇ 60% ਇੰਨਾ ਸਾਨੂੰ ਪਤਾ। BBMB ਨੇ 30 ਅਪ੍ਰੈਲ ਨੂੰ punjab ਦੇ ਵਿਰੋਧ ਦੇ ਬਾਵਜੂਦ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਹੁਕਮ ਚਾੜਤੇ ਸੀ, ਜਿਸ ਕਾਰਨ punjab ਤੇ ਹਰਿਆਣਾ 'ਚ ਸਿਆਸੀ ਉਬਾਲ ਆ ਗਿਆ। BBMB ਉੱਤੇ ਹੁਣ ਵੀ ਸਿੱਧੀ ਉਂਗਲ ਉੱਠ ਰਹੀ ਹੈ ਕਿ ਅਦਾਰੇ ਦੀ ਨਿਰਪੱਖਤਾ ਵੀ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। BBMB ਦੇ ਬੀਤੇ 7 ਵਰਿਆਂ ਦੇ ਬਜਟ ਉੱਤੇ ਜੇ ਨਜ਼ਰ ਮਾਰੀਏ ਤਾਂ ਔਸਤਨ 1200 ਕਰੋੜ ਰੁਪਏ ਸਾਲਾਨਾ ਬਜਟ ਬਣਦਾ। ਮਤਲਬ BBMB ਦੇ ਪਿਛਲੇ 7 ਸਾਲਾਂ ਦਾ ਜੇ ਆਪਾਂ ਬਜਟ ਜਿੰਨਾ ਅਲੋਟ ਹੋਇਆ ਉਹਨਾਂ ਨੂੰ ਇਹਨਾਂ ਤਿੰਨਾਂ ਸੂਬਿਆਂ ਵੱਲੋਂ, punjab ਵੱਲੋਂ, ਹਰਿਆਣਾ ਵੱਲੋਂ, ਰਾਜਸਥਾਨ ਵੱਲੋਂ, ਤੇ ਉਹਦਾ ਜੇ 7 ਸਾਲਾਂ ਦੀ ਐਵਰੇਜ ਕੱਢ ਲਈਏ ਤਾਂ ਹਰ ਸਾਲ 1200 ਕਰੋੜ ਰੁਪਈਆ ਬਣਦਾ, ਤੇ 1200 ਦਾ 60% 720 ਕਰੋੜ ਲਗਭਗ ਬਣਦਾ। ਸੋ 1200 ਕਰੋੜ ਸਾਲਾਨਾ ਬਣਦਾ, ਜਿਸ ਚੋਂ ਕਰੀਬ 720 ਕਰੋੜ ਰੁਪਈਏ ਦਾ ਵੱਧ ਖਰਚਾ ਇਕੱਲੇ punjab ਦੇ ਸਿਰ ਤੇ ਪੈਂਦਾ, ਜੋ punjab ਦੇ ਜਲ ਸਰੋਤ ਵਿਭਾਗ ਤੇ ਬਿਜਲੀ ਵਿਭਾਗ ਵੱਲੋਂ ਤਾਰਿਆ ਜਾਂਦਾ। punjab ਦੇ ਦੋ ਵਿਭਾਗ ਇਹ ਪੈਸਾ ਦਿੰਦੇ ਨੇ, punjab ਦੇ ਜਲ ਸਰੋਤ ਵਿਭਾਗ ਤੇ ਬਿਜਲੀ ਵਿਭਾਗ ਵੱਲੋਂ ਤਾਰਿਆ ਜਾਂਦਾ। ਮਿਸਾਲ ਵਜੋਂ ਚਰਨਜੀਤ ਭੁੱਲਰ ਨੇ ਇਸ ਤਾਜ਼ੀ ਵਰ੍ਹੇ ਦੀ, ਪਿਛਲੇ ਲੰਘੇ ਵਿੱਤੀ ਵਰ੍ਹੇ ਦੀ ਰਿਪੋਰਟ ਵੀ ਦੇ ਕੇ ਨਾਲ ਜ਼ਿਕਰ ਕੀਤਾ। ਉਹ ਕਹਿੰਦੇ, ਮਿਸਾਲ ਵਜੋਂ ਸਾਲ 2023-24 ਚ punjab ਦੇ ਬਿਜਲੀ ਵਿਭਾਗ ਵੱਲੋਂ 585 ਕਰੋੜ ਤੇ ਜਲ ਸਰੋਤ ਵਿਭਾਗ ਵੱਲੋਂ 153 ਕਰੋੜ, ਮਤਲਬ ਕੁੱਲ 738 ਕਰੋੜ ਪਿਛਲੇ ਸਾਲ ਅਸੀਂ ਦੇ ਕੇ ਹਟੇ ਹਾਂ। ਤਾਂ ਹੀ ਐਵਰੇਜ 720 ਬਣਨੇ, ਪਿਛਲੇ ਸਾਲਾਂ 'ਚ ਕੁਝ ਘੱਟ ਹੋਣਾ। 585 ਕਰੋੜ ਸਾਡਾ ਬਿਜਲੀ ਵਿਭਾਗ ਦੇ ਰਿਹਾ, 153 ਕਰੋੜ ਸਾਡਾ ਜਲ ਸਰੋਤ ਵਿਭਾਗ ਦੇ ਰਿਹਾ ਬੀਬੀਐਮਬੀ ਨੂੰ, ਤੇ ਜੀ 738 ਕਰੋੜ ਦਾ ਅਸੀਂ ਤਾਰਿਆ ਉਹਨਾਂ ਦਾ, ਐਵਰੇਜ 1200 ਕਰੋੜ ਜਿਹੜਾ ਬਣਦਾ ਹੋਊਗਾ ਜਿੰਨਾ ਚੋਂ। ਦੂਜੇ ਪਾਸੇ ਤੱਥ ਗਵਾਹ ਇਹ ਨੇ ਕਿ ਕੇਂਦਰ ਹੌਲੀ ਹੌਲੀ ਬੀਬੀਐਮਬੀ ਉੱਤੇ ਆਪਣਾ ਕੰਟਰੋਲ ਕਰ ਗਿਆ, ਕਰ ਗਿਆ, ਇਹ ਸੱਚਾਈ ਹੈ, ਮੰਨਣੀ ਪੈਣੀ ਹੈ। ਔਰ ਇਹਦੇ ਲਈ ਸਾਡੀਆਂ ਸਾਰੀਆਂ ਧਿਰਾਂ ਜ਼ਿੰਮੇਵਾਰ ਨੇ ਜਿਹੜੀਆਂ ਲੜਾਈ ਨਹੀਂ ਲੜ ਸਕੀਆਂ। ਅਤੇ ਸੂਬਿਆਂ ਨੂੰ ਇਸ ਦੇ ਕੇਂਦਰੀ ਪ੍ਰੋਜੈਕਟ ਹੋਣ ਦਾ ਹੁਣ ਵਧੇਰੇ ਝੋਲਾ ਪੈਣ ਲੱਗ ਪਿਆ। ਇਹ ਸੂਬਾਈ ਮਸਲਾ ਸੀ, ਪਾਣੀ ਸੂਬਾਈ ਮਸਲਾ ਹੈ, ਤੇ ਉਹਦੇ ਉੱਤੇ ਤੁਸੀਂ ਬੀਬੀਐਮਬੀ ਜੇ ਬਣਾਈ ਤਾਂ ਸੂਬਿਆਂ ਦੇ ਕੰਟਰੋਲ ਦੇ ਹਵਾਲੇ ਨਾਲ ਬਣਾਈ ਸੀ ਕਿ ਸੂਬੇ ਇਹਨੂੰ ਕੰਟਰੋਲ ਕਰਨਗੇ। ਔਰ ਉਹ 'ਚ ਕੁਝ ਨਿਯਮ ਬਲੀ ਤੈਅ ਸੀ, ਨਿਯਮ ਵੀ ਛਿੱਕੇ ਟੰਗ ਤੇ, ਤੇ ਸੂਬਿਆਂ ਤੋਂ ਹੱਕ ਵੀ ਖੋਹ ਲਿਆ। ਦੂਜੇ ਪਾਸੇ ਤੱਥ ਗਵਾਹ ਹਨ ਕਿ ਕੇਂਦਰ ਹੌਲੀ ਹੌਲੀ ਬੀਬੀਐਮਬੀ ਉੱਤੇ ਆਪਣਾ ਗਲਬਾ ਵਧਾ ਰਿਹਾ ਅਤੇ ਸੂਬਿਆਂ ਨੂੰ ਇਸ ਦੇ ਕੇਂਦਰੀ ਪ੍ਰੋਜੈਕਟ ਹੋਣ ਦਾ ਹੁਣ ਵਧੇਰੇ ਝੋਲਾ ਪੈਣ ਲੱਗ ਪਿਆ, ਜਦੋਂ ਕਿ ਇਹ ਅਦਾਰਾ ਭਾਗੀਦਾਰ ਸੂਬਿਆਂ ਲਈ ਹੋਂਦ ਵਿੱਚ ਆਇਆ ਸੀ। ਡੈਮ ਸੇਫਟੀ ਐਕਟ 2021 ਜ਼ਰੀਏ ਕੇਂਦਰ ਨੇ ਡੈਮਾਂ ਉੱਤੇ ਨਿਗਰਾਨੀ, ਨਿਰੀਖਣ ਅਤੇ ਰੱਖ ਰਖਾਅ ਦਾ ਕੰਮ ਆਪਣੇ ਹੱਥ 'ਚ ਲੈ ਲਿਆ। ਇੱਥੋਂ ਸ਼ੁਰੂ ਹੋਈ ਗੜਬੜ। 2021 ਦੇ ਵਿੱਚ ਡੈਮਾਂ ਦੇ ਜਿਹੜੀ ਉਹਦੀ ਨਿਗਰਾਨੀ ਹੈ, ਡੈਮ ਸੇਫਟੀ, ਉਹਦੇ ਨਾਂ ਦੇ ਉੱਤੇ ਕੇਂਦਰ ਨੇ ਕੰਟਰੋਲ ਆਪਣੇ ਕੋਲ ਲੈ ਲਿਆ, ਜਦੋਂ ਕਿ ਪਹਿਲਾਂ ਇਹ ਕੰਟਰੋਲ ਸੂਬੇ ਹੀ ਦੇਖਦੇ ਸੀ ਆਪਸ ਵਿੱਚ ਮਿਲ ਕੇ। ਇਸੇ ਤਰ੍ਹਾਂ ਬੀਬੀਐਮਬੀ ਰੂਲਜ਼ 1974 ਵਿੱਚ 23 ਫਰਵਰੀ 2022 ਨੂੰ ਸੋਧ ਕਰਕੇ ਕੇਂਦਰ ਨੇ punjab ਤੇ ਹਰਿਆਣਾ ਤੋਂ ਬੀਬੀਐਮਬੀ ਤੋਂ ਸਥਾਈ ਪ੍ਰਤੀਨਿਧਤਾ ਵੀ ਖੋਹ ਲਈ। ਜਿਹੜਾ ਲਗਭਗ ਤੈਅ ਸੀ ਕਿ ਬੀਬੀਐਮਬੀ ਦੇ ਵਿੱਚ ਪਾਵਰ ਦੇ ਉੱਤੇ punjab ਦਾ ਕੰਟਰੋਲ ਤੇ ਸਿੰਚਾਈ ਦੇ ਉੱਤੇ ਹਰਿਆਣਾ, ਮਤਲਬ ਸਿੰਚਾਈ ਦੇ ਉੱਤੇ ਮੈਂਬਰ ਜਿਹੜਾ ਲੱਗੂਗਾ ਹਰਿਆਣੇ ਦਾ ਲੱਗੂਗਾ, ਪਾਵਰ ਦੇ ਉੱਤੇ ਜਿਹੜਾ ਮੈਂਬਰ ਲੱਗੂਗਾ punjab ਦਾ ਲੱਗੂਗਾ। ਪਰ ਕਹਿੰਦੇ ਰੂਲ ਜਿਹੜਾ ਬੀਬੀਐਮਬੀ ਰੂਲ 1974 ਹੈ, ਉਹਦੇ ਵਿੱਚ 23 ਫਰਵਰੀ 2022 ਨੂੰ ਸੋਧ ਕਰਕੇ ਕੇਂਦਰ ਨੇ punjab ਤੇ ਹਰਿਆਣਾ ਤੋਂ ਬੀਬੀਐਮਬੀ ਚੋਂ ਸਥਾਈ ਪ੍ਰਤੀਨਿਧਤਾ ਵੀ ਖੋਹ ਲਈ। ਬੀਬੀਐਮਬੀ 'ਚ ਸ਼ੁਰੂ ਤੋਂ ਮੈਂਬਰ ਪਾਵਰ punjab ਤੋਂ ਅਤੇ ਮੈਂਬਰ ਸਿੰਚਾਈ ਤਾਇਨਾਤੀ ਹਰਿਆਣਾ ਤੋਂ ਹੁੰਦੀ ਰਹੀ ਹੈ। ਹੁਣ ਇਹ ਲੜਾਈ ਕਿਹਨੇ ਲੜਨੀ ਸੀ ਬਈ? ਮੌਕੇ ਦੀਆਂ ਸਰਕਾਰਾਂ ਕਿੱਥੇ ਸੁੱਤੀਆਂ ਰਹਿ ਗਈਆਂ? ਅਗਲੇ ਕਰਕੇ ਉਹ ਗਏ। ਕਿਉਂ ਨਹੀਂ ਲੜਾਈ ਲੜ ਹੋਈ? ਇਕੱਲੇ ਮਤੇ ਪਾ ਕੇ ਸਰ ਜੂਗਾ? ਮਤੇ ਤਾਂ ਅੱਜ ਵੀ ਪੈ ਗਏ, ਮਤੇ ਪਹਿਲਾਂ ਵੀ ਬਹੁਤ ਪਏ ਨੇ। ਸਵਾਲ ਮਤਿਆਂ ਦੇ ਨਹੀਂ, ਸਵਾਲ ਧਰਾਤਲ ਤੇ ਲੜਾਈ ਲੜਨ ਦਾ। ਜਿਹੜੇ ਪੰਜ ਚਾਰ ਦਿਨ ਲੜਦੇ ਦੇਖਿਓ, ਰੈਗੂਲਰ ਲੜਾਈ ਕਿਉਂ ਨਹੀਂ ਲੜੀ ਕਿਸੇ ਵੀ ਸਰਕਾਰਾਂ ਨੇ? ਤੇ ਮੌਜੂਦਾ ਤੇ ਵੀ ਇਹ ਸਵਾਲ ਖੜ੍ਹਾ। ਇਹ ਰਵਾਇਤ ਰਹੀ ਹੈ ਕਿ ਬੀਬੀਐਮਬੀ ਦਾ ਚੇਅਰਮੈਨ ਕਦੇ ਵੀ ਹਿੱਸੇਦਾਰ ਸੂਬਿਆਂ ਚੋਂ ਨਹੀਂ ਲੱਗਿਆ, ਮਤਲਬ punjab, ਹਰਿਆਣਾ, ਹਿਮਾਚਲ, ਰਾਜਸਥਾਨ, ਇਹਨਾਂ ਸੂਬਿਆਂ ਦਾ ਨੁਮਾਇੰਦਾ ਨਹੀਂ ਲੱਗੂਗਾ ਜਿਨ੍ਹਾਂ ਸੂਬਿਆਂ ਨਾਲ ਇਹ ਮਸਲਾ ਹੈਗਾ। ਇਹ ਰਵਾਇਤ ਰਹੀ ਹੈ ਕਿ ਬੀਬੀਐਮਬੀ ਦਾ ਚੇਅਰਮੈਨ ਕਦੇ ਵੀ ਹਿੱਸੇਦਾਰ ਸੂਬਿਆਂ ਚੋਂ ਨਹੀਂ ਲੱਗਦਾ, ਕਿਉਂਕਿ ਮਾਮਲਾ ਨਿਰਪੱਖਤਾ ਨਾਲ ਜੁੜਿਆ ਹੋਇਆ ਹੈ। ਕੇਂਦਰ ਸਰਕਾਰ ਨੇ ਹੁਣ ਚੇਅਰਮੈਨ ਭਾਗੀਦਾਰ ਸੂਬਿਆਂ ਚੋਂ ਲਾਉਣ ਦੀ ਖੁੱਲ੍ਹ ਦੇ ਦਿੱਤੀ, ਇਹ ਵੀ ਪਾਸ ਕਰ ਲਿਆ। ਇਸ ਦੇ ਨਤੀਜੇ ਵਜੋਂ ਪਿਛਲੇ ਸਮੇਂ ਦੌਰਾਨ ਤਾਇਨਾਤ ਰਿਹਾ ਬੀਬੀਐਮਬੀ ਦਾ ਚੇਅਰਮੈਨ ਹਿਮਾਚਲ ਪ੍ਰਦੇਸ਼ ਤੋਂ ਸੀ, ਜਿਸ ਦੀ ਨੇੜਤਾ ਭਾਜਪਾ ਨਾਲ ਦੱਸੀ ਜਾਂਦੀ ਹੈ।
ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਆ। ਹੁਣ ਚੇਅਰਮੈਨ ਦੀ ਇਹਦੀ ਗੱਲ ਕਰ ਰਹੇ ਹਾਂ ਆਪਾਂ। ਲਾਇਆ ਹਿਮਾਚਲ ਸੂਬੇ ਤੋਂ, ਜਦੋਂ ਕਿ ਹਿਮਾਚਲ ਦਾ, punjab ਦਾ, ਹਰਿਆਣਾ ਦਾ, ਰਾਜਸਥਾਨ ਦਾ ਦਿੱਲੀ ਨਾਲ ਸੰਬੰਧਿਤ, ਇਹਨਾਂ ਦੇ ਨਹੀਂ ਲੱਗ ਸਕਦੇ। ਚੇਅਰਮੈਨ ਹਿਮਾਚਲ ਪ੍ਰਦੇਸ਼ ਤੋਂ ਸੀ, ਜਿਸ ਦੀ ਨੇੜਤਾ ਭਾਜਪਾ ਨਾਲ ਦੱਸੀ ਜਾ ਰਹੀ ਹੈ। ਜਦੋਂ ਕੇਂਦਰ ਸਰਕਾਰ ਨੇ ਬੀਬੀਐਮਬੀ ਰੂਲਜ਼ 1974 ਵਿੱਚ ਸੋਧ ਕੀਤੀ ਤਾਂ punjab ਵਿਧਾਨ ਸਭਾ ਨੇ 1 ਅਪ੍ਰੈਲ 2022 ਨੂੰ ਇਸ ਖਿਲਾਫ ਮਤਾ ਪਾਸ ਕੀਤਾ ਸੀ ਅਤੇ ਮੁੱਖ ਮੰਤਰੀ ਨੇ 29 ਅਪ੍ਰੈਲ 2022 ਨੂੰ ਪ੍ਰਧਾਨ ਮੰਤਰੀ ਨੂੰ ਖੱਤ ਵੀ ਲਿਖਿਆ ਸੀ। ਡਿਊਟੀ ਖਤਮ ਹੋ ਗਈ ਜੀ। ਅਸੀਂ ਮਤਾ ਵੀ ਪਾਸ ਕਰਤਾ, ਅਸੀਂ ਮਤਾ ਰਾਜਪਾਲ ਕੋਲ ਵੀ ਭੇਜਤਾ, ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖਤੀ, ਗੱਲ ਖਤਮ। ਲੜਾਈ ਕਿੱਥੇ ਲੜੀ ਕਿ ਵੀ ਇਹ ਚੇਅਰਮੈਨ ਲਾਉਣਾ ਗਲਤ ਆ, ਇਹ ਪਾਵਰ ਤੇ ਜਿਹੜਾ ਸਿੰਚਾਈ ਵਾਲਾ ਇਹ ਕੰਟਰੋਲ punjab ਤੇ ਹਰਿਆਣਾ ਤੋਂ ਖੋਹਣਾ ਗਲਤ ਆ, ਇਸ ਤਰ੍ਹਾਂ ਸੋਧ ਕਰਕੇ ਇਹ ਛੇੜਖਾਨੀ ਕਰਨੀ ਗਲਤ ਆ। ਕਿੱਥੇ ਹੈ? ਆ ਰੱਖ ਰਖਾਵ ਦੇ ਨਾਂ ਦੇ ਉੱਤੇ, ਸੇਫਟੀ ਦੇ ਨਾਂ ਤੇ ਕੰਟਰੋਲ ਕੇਂਦਰ ਨੇ ਲਿਆ, ਗਲਤ ਆ। ਤੁਸੀਂ ਕਿੱਥੇ ਵਿਰੋਧ ਜਤਾਇਆ? ਕਿੱਥੇ ਉਹ ਲੜਾਈ? ਵੇਰਵਿਆਂ ਅਨੁਸਾਰ ਬੀਬੀਐਮਬੀ ਚ ਇਸ ਵੇਲੇ 12,072 ਪ੍ਰਵਾਨਿਤ ਅਸਾਮੀਆਂ ਹਨ। 12,000 ਤੋਂ ਵੱਧ, 12,072 ਪ੍ਰਵਾਨਿਤ ਅਸਾਮੀਆਂ ਹਨ, ਜਿਨ੍ਹਾਂ ਚੋਂ 5035 ਅਸਾਮੀਆਂ ਭਰੀਆਂ ਹਨ। 12,000 ਚੋਂ 5000 ਦੇ ਕਰੀਬ ਅਸਾਮੀਆਂ ਭਰੀਆਂ, 7000 ਦੇ ਕਰੀਬ ਅਸਾਮੀਆਂ ਖਾਲੀ ਪਈਆਂ, ਜਿਨ੍ਹਾਂ ਚੋਂ 41.70, ਮਤਲਬ ਲਗਭਗ 42%, ਇਹ 42, 41% ਦੀ, 42% ਦੀ ਬਣਦੀਆਂ, ਲਗਭਗ 41.70% ਦੀ ਬਣਦੀਆਂ। ਮਤਲਬ ਇਹਦਾ ਤਾਂ 60% ਦੇ ਕਰੀਬ, 58% ਦੇ ਕਰੀਬ ਖਾਲੀ ਪਈਆਂ, ਜਿਨ੍ਹਾਂ ਚੋਂ 60% ਦੀ ਅਸਾਮੀਆਂ ਤਾਂ punjab ਡੈਪੂਟੇਸ਼ਨ ਜਿਹੜੀ, ਇਹਨਾਂ ਚੋਂ ਵੀ ਜਿਸ ਤਰ੍ਹਾਂ ਖਰਚੇ ਸਾਡੇ ਸਿਰ ਨੇ, ਉਸੇ ਤਰ੍ਹਾਂ ਇਹ ਭਰਤੀ 'ਚ ਵੀ ਸਾਡਾ 60% ਹਿੱਸਾ। ਜਿਨ੍ਹਾਂ ਚੋਂ 60% ਦੀ ਅਸਾਮੀਆਂ ਤਾਂ punjab ਦੇ ਡੈਪੂਟੇਸ਼ਨ ਜਰੀਏ ਭਰਦਾ, ਜਦੋਂ ਕਿ 40% ਦੀ ਅਸਾਮੀਆਂ ਡੈਪੂਟੇਸ਼ਨ ਤੇ ਹਰਿਆਣਾ ਤੇ ਰਾਜਸਥਾਨ ਭਰਦੇ ਹਨ। ਉਸੇ ਤਰ੍ਹਾਂ ਬਾਕੀ 40 ਚੋਂ ਉਹਨਾਂ ਦੋਵਾਂ ਨੇ ਭਰਨੀਆਂ ਹੁੰਦੀਆਂ। ਬੀਬੀਐਮਬੀ ਵਿੱਚ punjab ਦੀਆਂ ਪ੍ਰਵਾਨਿਤ ਅਸਾਮੀਆਂ 4866 ਬਣਦੀਆਂ ਨੇ। 5035 ਅਸਾਮੀਆਂ ਹੀ ਭਰੀਆਂ ਹੋਈਆਂ ਨੇ, ਕੁੱਲ ਅਸਾਮੀਆਂ 12,000 ਨੇ। 12,000 ਚੋਂ 4866 ਕਰੀਬ ਸਾਡੀਆਂ ਬਣਦੀਆਂ ਨੇ, ਜਿਨ੍ਹਾਂ ਚੋਂ 1701 ਹੀ ਭਰੀਆਂ ਗਈਆਂ ਨੇ। ਸੋ ਇੱਥੇ ਹਿਸਾਬ ਲਾ ਲਓ ਕਿ ਆਹ ਅਸਲੀ ਸਥਿਤੀ ਆ। ਜੇ ਆਪਾਂ ਅੱਜ ਦੀ ਤਰੀਕ 'ਚ ਵੀ ਦੇਖੀਏ, ਜਿਹੜੀਆਂ 5035 ਨੇ, ਉਹਦੇ ਹਿਸਾਬ ਨਾਲ ਵੀ ਕਹਿੰਦੇ 4866 ਚੋਂ 1721 ਭਰੀਆਂ ਹੋਈਆਂ ਨੇ, ਜੋ ਸਿਰਫ 34% ਬਣਦੀਆਂ ਨੇ। ਹਰਿਆਣਾ ਦੀਆਂ ਪ੍ਰਮਾਣਿਤ ਅਸਾਮੀਆਂ 3227 ਨੇ, ਜਿਨ੍ਹਾਂ ਚੋਂ 417 ਹੀ ਭਰੀਆਂ ਹੋਈਆਂ ਨੇ। ਰਾਜਸਥਾਨ ਦੀਆਂ 534 ਪ੍ਰਮਾਣਿਤ ਅਸਾਮੀਆਂ ਨੇ, ਜਿਨ੍ਹਾਂ ਚੋਂ 143 ਉਹ ਭਰੀਆਂ ਹੋਈਆਂ ਨੇ। ਬੀਬੀਐਮਬੀ ਦੀਆਂ ਆਪਣੀਆਂ ਕੁੱਲ ਪ੍ਰਮਾਣਿਤ ਅਸਾਮੀਆਂ 3445 ਹਨ, ਜਿਨ੍ਹਾਂ ਚੋਂ 2744, 80% ਭਰੀਆਂ ਹੋਈਆਂ ਨੇ। ਆਪਣੀਆਂ ਅਗਲੀਆਂ ਬੀਬੀਐਮਬੀ ਦੀਆਂ ਭਰੀਆਂ ਹੋਈਆਂ ਲਗਭਗ।
ਬਹੁਤੇ ਅਧਿਕਾਰੀ ਤੇ ਮੁਲਾਜ਼ਮ ਬੀਬੀਐਮਬੀ ਦੇ ਪ੍ਰੋਜੈਕਟਾਂ ਉੱਤੇ ਡੈਪੂਟੇਸ਼ਨ ਨੂੰ ਕਾਲੇ ਪਾਣੀ ਵਾਂਗ ਸਮਝਦੇ ਆ, ਕਹਿੰਦੇ ਜਾ ਕੇ ਰਾਜੀ ਨਹੀਂ ਉੱਥੇ। ਬਿਜਲੀ ਮਹਿਕਮੇ ਦੀਆਂ ਸਿਖਰਲੀਆਂ ਅਸਾਮੀਆਂ ਤਾਂ ਭਰ ਲਈਆਂ ਜਾਂਦੀਆਂ ਨੇ, ਜਦੋਂ ਕਿ ਹੇਠਲੀਆਂ ਅਸਾਮੀਆਂ ਉੱਤੇ ਕੋਈ ਜਾਣ ਨੂੰ ਤਿਆਰ ਹੀ ਨਹੀਂ ਹੁੰਦਾ। ਹਾਲਾਂਕਿ ਬੀਬੀਐਮਬੀ 'ਚ ਵਾਧੂ ਇੰਕਰੀਮੈਂਟ ਤੇ ਹੋਰ ਸਹੂਲਤਾਂ ਮਿਲਦੀਆਂ, ਇਸ ਦਾ ਨਤੀਜਾ ਕਿ ਖਾਲੀ ਪੋਸਟਾਂ ਤੇ ਫਿਰ ਹਿਮਾਚਲ ਹਰਿਆਣਾ ਵਾਲੇ ਆਪਣੇ ਬੰਦੇ ਵੀ ਲਾ ਜਾਂਦੇ ਨੇ। punjab ਇਹੀ ਚੰਡੀਗੜ੍ਹ 'ਚ ਮਸਲਾ। ਸੋ ਜੀ ਇੱਕ ਪਾਸੇ ਤਾਂ ਬੀਬੀਐਮਬੀ punjab ਦੇ ਖਿਲਾਫ ਅਦਾਲਤ ਚਲਾ ਗਿਆ ਕਿ ਡੈਮ ਤੇ ਇਹਨਾਂ ਨੇ ਕਬਜ਼ਾ ਕਰ ਲਿਆ, ਦੂਸਰੇ ਪਾਸੇ ਬੀਬੀਐਮਬੀ ਦੀ ਤਨਖਾਹ, ਭੱਤੇ, ਕੁੱਲ ਬਜਟ, ਚੇਅਰਮੈਨ ਦੀ ਤਨਖਾਹ, ਉਹ ਸਾਰਾ ਰੱਖ ਰਖਾਵ, ਉਹਨਾਂ ਦੀ ਸੇਵਾ ਪਾਣੀ 60% ਦੀ punjab ਦੇ ਹਿੱਸੇ, 40% ਹਿੱਸੇ 'ਚ ਦੋਏ ਸੂਬੇ ਹਰਿਆਣਾ ਤੇ ਰਾਜਸਥਾਨ ਮਿਲ ਕੇ, ਤੇ ਪਰ ਕੰਟਰੋਲ ਕੇਂਦਰ ਦਾ। ਤੇ ਕੇਂਦਰ ਦਾ ਕੰਟਰੋਲ ਜੇ ਬੀਬੀਐਮਬੀ ਤੇ ਹੈ, ਕੇਂਦਰ ਦਾ ਕੰਟਰੋਲ ਹਰਿਆਣੇ ਤੇ ਹੈ, ਕੇਂਦਰ ਦਾ ਕੰਟਰੋਲ ਰਾਜਸਥਾਨ ਤੇ ਹੈ, ਉੱਥੇ ਉਹਨਾਂ ਦੀਆਂ ਸੂਬੇ ਦੀਆਂ ਉਸੇ ਪਾਰਟੀਆਂ ਦੀਆਂ ਸਰਕਾਰਾਂ ਨੇ। ਸੋ ਇਸ ਲਈ ਜਿੱਥੇ ਤੁਹਾਡੀ ਪਾਰਟੀ ਦੀ ਸਹਿਯੋਗੀ ਦੀ ਜਾਂ ਭਾਈਵਾਲ ਦੀ ਜਾਂ ਤੁਹਾਡੀ ਆਪਣੀ ਸਰਕਾਰ ਨਹੀਂ ਹੈ, ਉੱਥੇ ਤੁਸੀਂ ਆ ਵਧੀਕੀ ਕਰੋਗੇ, ਉਹਦਾ ਪ੍ਰਤੀਕ ਹੈ ਜਨਾਬ, ਤਸਵੀਰ ਤੁਹਾਡੇ ਸਾਹਮਣੇ। ਚਲੋ ਜੀ, ਆਪਾਂ ਕੇਂਦਰ ਵੱਲੋਂ ਕੀਤੀ ਜਾ ਰਹੀ ਹੈ ਧੱਕੇਸ਼ਾਹੀ ਜਾਂ ਵਧੀਕੀ ਦਾ ਜ਼ਿਕਰ ਕਰ ਰਹੇ ਹਾਂ। ਇੱਕ ਪਹਿਲੂ ਹੋਰ ਆ ਸਿਹਤ ਮਾਮਲੇ 'ਚ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਕੇਂਦਰ ਨਾ ਸਿਹਤ ਵਾਲੇ ਸਾਡੇ ਫੰਡ ਸਮੇਂ ਸਿਰ ਅਦਾ ਕਰ ਰਿਹਾ, ਨਾ ਸਿੱਖਿਆ ਵਾਲੇ ਸਮੇਂ ਸਿਰ ਅਦਾ ਕਰ ਰਿਹਾ। ਇੱਥੋਂ ਤੱਕ ਕਿ ਪੇਂਡੂ ਵਿਕਾਸ ਫੰਡ ਰੋਕਿਆ, ਜੀਐਸਟੀ ਸਮੇਂ ਸਿਰ ਨਹੀਂ ਮਿਲਦੀ। ਇਕੱਲੇ ਫੰਡ ਰੋਕਣ ਦਾ ਮਸਲਾ ਹੀ ਨਹੀਂ, ਬਜਟ 'ਚ ਕਿਵੇਂ ਕਟੌਤੀ ਹੋ ਰਹੀ ਹੈ, ਇਹ ਵੀ ਗੌਰ ਕਰਨ ਵਾਲੀ ਗੱਲ ਹੈ। punjab ਹਰਿਆਣਾ ਨਾਲੋਂ ਵੱਡਾ ਸੂਬਾ ਹੈ। punjab ਦੇ ਹਿੱਸੇ ਆ ਰਹੇ ਨੇ ਸਿਹਤ ਵਾਲੇ 91 ਕਰੋੜ, ਹਰਿਆਣੇ ਦੇ ਹਿੱਸੇ ਆ ਰਹੇ ਨੇ ਸਿਹਤ ਵਾਲੇ ਕੇਂਦਰ ਤੋਂ 524 ਕਰੋੜ। ਇਹ ਵਿਤਕਰਾ ਨਹੀਂ ਤਾਂ ਹੋਰ ਕੀ ਹੈ? ਠੀਕ ਹੈ, ਕੁਝ ਤੁਸੀਂ ਕਿਹਾ ਹੋਣਾ ਕਿ ਜੀ ਯੋਜਨਾਵਾਂ ਦੇ ਨਾਂ ਨਹੀਂ ਲਿਖੇ ਜੀ, ਬੋਰਡ ਨਹੀਂ ਲਾਇਆ, ਫੱਟਾ ਨਹੀਂ ਲਾਇਆ। ਇਹ ਕੀ ਮਤਲਬ ਬਈ? ਤੁਸੀਂ ਸਿਰਫ ਤਾਂ ਪੈਸੇ ਦੇਣੇ ਜੇ ਤੁਹਾਡਾ ਫੱਟਾ ਲੱਗਿਆ ਹੋਊਗਾ, ਤੁਹਾਡਾ ਨਾਮ ਲੱਗਿਆ ਹੋਊਗਾ। ਭਗਵੰਤ ਮਾਨ ਕਹਿੰਦਾ ਮੇਰਾ ਨਾਂ ਲਾਓ ਮੁਹੱਲਾ ਕਲੀਨਿਕ ਤੇ, ਤੁਸੀਂ ਕਹਿੰਦੇ ਮੋਦੀ ਦਾ ਨਾਂ ਲਾਓ। ਸੂਬੇ ਦਾ ਕੀ ਕਸੂਰ ਹੈ? ਲੋਕਾਂ ਦਾ ਕੀ ਕਸੂਰ ਹੈ? ਵੋਟਰਾਂ ਦਾ ਕੀ ਕਸੂਰ ਹੈ? ਦੇਸ਼ ਵਾਸੀਆਂ ਦਾ ਕੀ ਕਸੂਰ ਹੈ ਤੁਹਾਡੀ ਇਹ ਰਾਜਨੀਤਿਕ ਲੜਾਈ 'ਚ? ਹਲੋ, ਮੇਰੇ ਮੂਹਰੇ ਖਬਰ ਪਈ ਹੈ, ਮੈਂ ਪੂਰੀ ਰਿਪੋਰਟ ਤੁਹਾਡੇ ਮੂਹਰੇ ਰੱਖ ਦਿੰਦਾ। ਸਿਹਤ ਖੇਤਰ 'ਚ punjab ਨੂੰ ਕੇਂਦਰ ਤੋਂ ਮਿਲਣ ਵਾਲੀ ਮਦਦ 'ਚ ਵੱਡੀ ਗਿਰਾਵਟ, ਹਰਿਆਣਾ ਨੂੰ ਸਭ ਤੋਂ ਵੱਧ ਲਾਭ। ਕਹਿੰਦੇ ਜੀ punjab 'ਚ 2023-24 ਲਈ ਰਾਸ਼ਟਰੀ ਸਿਹਤ ਮਿਸ਼ਨ ਅਧੀਨ 91 ਕਰੋੜ ਹੀ ਆਏ ਨੇ। ਮਾਮੂਲੀ ਰਕਮ ਮਿਲੀ ਹੈ ਸਾਨੂੰ 91 ਕਰੋੜ ਦੀ। ਉਸੇ ਬਜਟ ਸੈਸ਼ਨ 'ਚ 2023-24 ਦੇ ਵਿੱਚ ਹਰਿਆਣਾ ਨੂੰ 524 ਕਰੋੜ ਦਿੱਤੇ ਨੇ, ਸਾਨੂੰ 91 ਕਰੋੜ। ਔਰ ਇਹ ਹਰ ਵਾਰ ਘਟਦਾ ਰਿਹਾ। ਕੇਂਦਰ ਸਿਹਤ ਦੇ ਬੁਨਿਆਦੀ ਢਾਂਚੇ ਨੂੰ ਵਧੀਆ ਬਣਾਉਣ ਦੇ ਲਈ ਗੱਲਾਂ ਤਾਂ ਕਰਦਾ ਹੈ, ਪਰ ਜਦੋਂ punjab ਨੂੰ ਫੰਡ ਦੇਣ ਦੀ ਵਾਰੀ ਆਉਂਦੀ ਹੈ ਤਾਂ ਹੱਥ ਘੁੱਟ ਲੈਂਦਾ। ਕਹਿੰਦੇ ਜੀ ਆ ਮੇਰੇ ਮੂਹਰੇ ਰਿਪੋਰਟ ਪਈ ਹੈ ਕਿ 2019-20 ਦੇ ਵਿੱਚ punjab ਨੂੰ 712 ਕਰੋੜ ਰੁਪਏ ਮਿਲੇ ਸੀ। 712 ਕਰੋੜ 2019-20 ਦੇ ਵਿੱਚ, ਇਹਦਾ ਮਤਲਬ 21 ਤੇ ਮਤਲਬ 20-21 ਦੇ ਵਿੱਚ ਤਾਂ ਜਾ ਕੇ ਵੱਧ ਗਏ ਹੋਣੇ ਫਿਰ ਸਾਡੇ। ਲਓ ਮੈਂ ਚੈੱਕ ਕੀਤਾ ਫਿਰ, ਮੈਂ ਕਿਹਾ ਜੀ ਅਗਲੀ ਵਾਰ ਕਿੰਨੇ ਮਹੀਨੇ? ਅਗਲੇ ਸਾਲ 20-21 ਦੇ ਵਿੱਚ ਸਾਨੂੰ ਜਾ ਕੇ ਜੀ ਸਿਰਫ 568 ਕਰੋੜ ਮਿਲੇ। 712 ਤੋਂ ਘਟ ਕੇ 568 ਕਰੋੜ ਆ ਗਏ। ਤੇ ਮੈਂ ਅੱਗੇ ਚੈੱਕ ਕੀਤਾ 2022-23 ਦੇ ਵਿੱਚ ਜਾ ਕੇ ਆ ਜਿਹੜੇ 568 ਆਏ ਸੀ ਉਹ ਚੋਂ ਘਟ ਕੇ ਫਿਰ 448 ਕਰੋੜ ਤੇ ਆ ਗਏ। ਤੇ ਹੁਣ 23-24 ਤੱਕ ਆਉਂਦੇ ਆਉਂਦੇ ਤੁਸੀਂ 91 ਕਰੋੜ ਤੇ ਆ ਗਏ। ਇਹ punjab ਨਾਲ ਧੱਕਾ ਨਹੀਂ ਤਾਂ ਕੀ ਹੈ? ਇਹ punjab ਨਾਲ ਵਧੀਕੀ ਨਹੀਂ ਤਾਂ ਹੋਰ ਕੀ ਹੈ? ਸੋ ਜੀ ਇਹ ਸ਼ੱਕ ਦੀ ਸੂਈ ਫਿਰ ਖੜੀ ਹੁੰਦੀ ਹੈ ਕਿ ਤੁਸੀਂ ਜਿੱਥੇ ਜਿੱਥੇ ਆ ਡਬਲ ਇੰਜਣ ਵਾਲਾ ਨਵਾਂ ਫਾਰਮੂਲਾ ਕੱਢ ਲਿਆ ਵੀ ਪ੍ਰਧਾਨ ਮੰਤਰੀ ਪੂਰੇ ਮੁਲਕ ਦਾ, ਰਾਸ਼ਟਰਪਤੀ ਪੂਰੇ ਮੁਲਕ ਦਾ, ਮੰਤਰੀ ਪੂਰੇ ਮੁਲਕ ਦੇ, ਤੇ ਪਰ ਨਹੀਂ, ਜੇ ਖੱਟਰ ਸਾਹਿਬ ਮੰਤਰੀ ਬਣੇ ਤਾਂ ਹਰਿਆਣੇ ਦੀ ਗੱਲ ਕਰਨਗੇ, ਉਹ punjab ਦੀ ਗੱਲ ਨਹੀਂ ਕਰਨਗੇ। ਇਹ ਹੇਜ ਹੈ ਨਾ ਜਿਹੜਾ ਜਨਾਬ। ਹੁਣ ਬਿੱਟੂ ਕਿਹਦੀ ਗੱਲ ਕਰੇ? ਉਹ ਕਹਿੰਦਾ ਮੈਂ ਰਾਜਨੀਤੀ punjab 'ਚ ਕਰਨੀ ਆ, ਪਰ ਮੇਰੀ ਯਾਰੀ ਹਰਿਆਣੇ ਵਾਲੀ ਬੀਜੇਪੀ ਨਾਲ ਆ, ਪਰ ਮੈਨੂੰ ਰਾਜ ਸਭਾ 'ਚ ਐਂਟਰੀ ਰਾਜਸਥਾਨ ਤੋਂ ਮਿਲੀ ਆ, ਫਿਰ ਕੀ ਕਰੀਏ? ਇਹ ਉਹ ਸਥਿਤੀ ਹੈ। ਸੋ ਅਸੀਂ ਰਾਜਨੀਤਿਕ ਹਿੱਤ, ਨਿੱਜੀ ਹਿੱਤ, ਆਪਣਾ ਲਾਭ, ਆਪਣਾ ਫਾਇਦਾ ਦੇਖਦੇ ਹਾਂ, ਸੂਬਿਆਂ ਦੇ ਧਿਆਨ ਹਟਾ ਲਏ ਗਏ ਨੇ। ਸੋ ਸੂਬਿਆਂ ਨਾਲ ਜਿਹੜਾ ਵਿਤਕਰਾ ਹੈ ਉਹਦੀ ਤਸਵੀਰ ਪੇਸ਼ ਕੀਤੀ ਹੈ ਇਸ ਖਬਰ ਨੇ ਕਿ ਕਿਵੇਂ ਹਰਿਆਣਾ ਨੂੰ 524 ਕਰੋੜ ਉਸੇ ਸਾਲ 'ਚ ਸਿਹਤ ਵਾਲੇ ਮਾਮਲੇ 'ਚ, ਸਾਡੇ ਨਾਲੋਂ ਗਿਣਤੀ ਮਿਣਤੀ ਜਨਸੰਖਿਆ ਪੱਖੋਂ ਕਿਵੇਂ ਘੱਟ ਉਹਦੇ ਬਾਵਜੂਦ ਵੀ, ਤੇ ਸਾਨੂੰ 91 ਕਰੋੜ। ਚਲੋ ਜਾਂਦੇ ਜਾਂਦੇ ਮੁੱਖ ਮੰਤਰੀ ਸਾਹਿਬ ਦੇ ਫਰਮਾਨ ਦੀ ਵੀ ਗੱਲ ਕਰ ਲਈਏ। ਮੁੱਖ ਮੰਤਰੀ ਸਾਹਿਬ ਕਹਿੰਦੇ ਅੱਜ ਦੀ ਤਰੀਕ 'ਚ ਧਰਨਾ ਲੱਗਿਆ, ਮੁਜ਼ਾਹਰਾ ਕੀਤਾ ਤਾਂ ਬਰਦਾਸ਼ਤ ਨਹੀਂ ਹੋਏਗਾ। ਧਰਨਿਆਂ 'ਚੋਂ ਜਨਮੀ ਪਾਰਟੀ ਹੁਣ ਧਰਨਿਆਂ ਦਾ ਵਿਰੋਧ ਕਰ ਰਹੀ ਹੈ ਔਰ ਉਹਦੀ ਆੜ ਉਹ ਜਨਤਾ ਦੀ ਮੁਸ਼ਕਲਾਂ ਦਾ ਲੈ ਰਹੀ ਹੈ। ਬਈ ਮੈਨੂੰ ਯਾਦ ਹੈ ਜਦੋਂ ਤੁਸੀਂ punjab 'ਚ ਵਿਰੋਧੀ ਧਿਰ ਸੀ ਤੇ ਸੱਤਾ 'ਚ ਆਉਣ ਲਈ ਕਾਹਲੇ ਸੀ, ਤਾਂ ਕੀ ਮੁੱਖ ਮੰਤਰੀ ਦਾ ਘਰ, ਕੀ ਨਿਊ ਚੰਡੀਗੜ੍ਹ ਜਿਹਨੂੰ ਕਹਿੰਦੇ ਨੇ ਉਧਰ ਵਾਲੀ ਸੜਕਾਂ, ਕੀ ਆ ਮਟਕਾ ਚੌਂਕ ਵਾਲੇ ਪਾਸਿਓਂ, ਕੀ ਆ ਮੋਹਾਲੀ ਵਾਲੀਆਂ ਰੋਡਾਂ, ਕਿੰਨੀ ਵਾਰ ਬਲੌਕ ਕੀਤੀਆਂ ਸੀ, ਕਿੰਨੀ ਵਾਰ ਨਾਕੇ ਲਾਏ, ਕਿੰਨੀ ਵਾਰ ਧਰਨੇ ਲਾਏ। ਦਿੱਲੀ 'ਚ ਕੇਜਰੀਵਾਲ ਜੀ ਕਿਵੇਂ ਸੜਕਾਂ ਤੇ ਫੁੱਟਪਾਥਾਂ ਤੇ ਪੈਂਦੇ ਸੀ, ਉਹ ਕੀ ਸੀ? ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਜੀ। ਕਹਿੰਦੇ ਕਿ ਧਰਨੇ ਹੜਤਾਲ ਜਨਤਾ ਵਿਰੋਧੀ ਨੇ ਤੇ ਇਸ ਲਈ ਅਸੀਂ ਧਰਨਾ ਲੱਗਣ ਨਹੀਂ ਦਿਆਂਗੇ, ਕਿਉਂਕਿ ਸਵੇਰ ਨੂੰ ਕਿਸਾਨ ਜਥੇਬੰਦੀਆਂ ਨੇ ਜਿਨ੍ਹਾਂ ਨੂੰ ਸ਼ੰਭੂ ਤੇ ਖਨੌਰੀ ਤੋਂ ਚੱਕਿਆ ਸੀਗਾ ਜ਼ਬਰਦਸਤੀ ਬੈਠਕ ਤੇ ਬੁਲਾ ਕੇ, ਉਹ ਤੋਂ ਬਾਅਦ ਜੋ ਕਾਰਵਾਈ ਕੀਤੀ, ਉਹਨਾਂ ਨੇ 6 ਤਰੀਕ ਦੀ ਕਾਲ ਦਿੱਤੀ ਸੀ ਕਿ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਇਕੱਠੇ ਹੋ ਕੇ ਇੱਕ ਦਿਨ ਦਾ ਆਪਣਾ ਰੋਸ ਮੁਜ਼ਾਹਰਾ ਕਰਾਂਗੇ ਤੇ ਅਗਲੀ ਰਣਨੀਤੀ ਕਰਾਂਗੇ। ਉਹ ਇੱਕ ਦਿਨ ਦਾ ਇਕੱਤਰਤਾ ਵੀ ਹੋਣ ਤੋਂ ਸਰਕਾਰ ਨੂੰ ਇੰਨਾ ਡਰ ਲੱਗਦਾ ਕਿ ਅੱਜ ਦੀ ਤਰੀਕ ਦੇ ਵਿੱਚ ਸਵੇਰੇ 2:30-3 ਵਜੇ ਦੀ ਪੁਲਿਸ ਦੜ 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 ਫਿਰਦੀ ਆ ਸਾਰੇ punjab ਚੋਂ, ਪਟਿਆਲਾ ਕੀ, dalewale ਦੇ ਪਿੰਡ ਕੀ, ਗੁਰਦਾਸਪੁਰ ਕੀ, ਅੰਮ੍ਰਿਤਸਰ ਕੀ, ਜਿੱਥੇ ਜਿੱਥੇ ਇਹਨਾਂ ਜਥੇਬੰਦੀਆਂ ਦੇ ਨੁਮਾਇੰਦੇ ਨੇ, ਕਿਸੇ ਨੂੰ ਘਰੋਂ ਚੱਕ ਲਿਆ, ਕਿਸੇ ਨੂੰ ਘਰੇ ਹੀ ਡੱਕ ਲਿਆ। ਤੇ ਇਸ ਦੇ ਵਿੱਚ dalewale ਕਹਿੰਦਾ ਜੀ ਇਹਦਾ ਧੱਕਾ, ਕਹਿੰਦਾ ਮੈਂ ਤਾਂ ਤੁਰ ਫਿਰ ਵੀ ਨਹੀਂ ਸਕਦਾ, ਤਾਂ ਵੀ ਇੰਨਾ ਡਰ ਲੱਗਦਾ ਉਹਨੂੰ। ਕਿਸਾਨ ਆਗੂ ਜਗਜੀਤ ਸਿੰਘ dalewale ਨੂੰ ਹਾਊਸ ਅਰੈਸਟ ਕੀਤਾ ਗਿਆ ਤੇ ਇਹ ਜੀ ਸਾਰਾ ਕੁਝ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੇ ਹੋ ਰਿਹਾ, ਜਿਹੜੇ 2 ਦਿਨ ਪਹਿਲਾਂ ਹੀ ਕਹਿ ਰਹੇ ਸੀ ਵੀ ਕਿਸਾਨਾਂ ਲਈ ਤਾਂ ਮੈਂ ਵਿਚੋਲਾ ਬਣਦਾ ਰਿਹਾ, ਮੈਂ ਫਿਰ ਬਣੂੰਗਾ, ਫਿਰ ਗੱਲ ਕਰੂੰਗਾ। ਬੜੀ ਫਿਕਰ ਹੈ। ਭਗਵੰਤ ਮਾਨ ਹੋਰਾਂ ਨੇ ਕਹਿੰਦੇ ਜਿਹੜੇ ਫੈਸਲੇ ਕੀਤੇ ਉਹਦੇ ਵਿੱਚ ਦੋ ਪਹਿਲੂ ਨੇ ਜਿਹੜੇ ਗੌਰ ਮੰਗਦੇ ਨੇ। ਕਹਿੰਦੇ ਜੀ ਕੰਮਕਾਜ ਦੇ ਵਿੱਚ ਵਿਘਨ ਪੈਂਦਾ, ਤੇ ਇਸ ਲਈ ਕਹਿੰਦੇ ਕਿ ਸੋਸ਼ਲ ਮੀਡੀਆ ਤੇ ਲਿਖਿਆ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਪੰਜਾਬ ਦੀਆਂ ਸੜਕਾਂ ਜਾਮ ਕਰਨਾ, ਟ੍ਰੇਨਾਂ ਨੂੰ ਰੋਕਣਾ, ਆਮ ਲੋਕਾਂ ਨੂੰ ਤੰਗ ਕਰਨਾ, ਉਹਨਾਂ ਦੇ ਰੋਜ਼ਮੱਰਾ ਦੇ ਕੰਮਾਂ 'ਚ ਵਿਘਨ ਪਾਉਣਾ, ਇਹ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਹੋਊਗਾ। ਜੇਕਰ ਕੋਈ ਵੀ ਅਜਿਹਾ ਐਲਾਨ ਕਰਦਾ ਹੈ, ਧਰਨਾ ਕਰਦਾ, ਪ੍ਰਦਰਸ਼ਨ ਕਰਦਾ, ਤਾਂ ਉਹ ਜਨਤਾ ਵਿਰੋਧੀ ਮੰਨਿਆ ਜਾਊਗਾ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਵਿਰੋਧ ਦਰਜ ਕਰਾਉਣ ਦੇ ਕਹਿੰਦੇ ਹੋਰ ਬਹੁਤ ਤਰੀਕੇ ਨੇ। ਸੰਸਥਾਵਾਂ, ਸੰਗਠਨ ਤੇ ਯੂਨੀਅਨਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ। ਵਿਰੋਧ ਦਰਜ ਕਰਾਉਣ ਦੇ ਲਈ ਤਰੀਕੇ ਆਪਣੇ ਬਦਲ ਲਓ, ਨਹੀਂ ਤਾਂ ਫਿਰ ਕਹਿੰਦੇ ਸਖਤ ਕਾਰਵਾਈ ਹੋਊਗੀ। ਉਧਰ dalewale ਕਹਿੰਦੇ ਕਿ ਸਰਕਾਰ ਡਰੀ ਹੋਈ ਹੈ, ਇਸ ਲਈ ਸਾਡੇ ਵਰਗਿਆਂ ਨੂੰ ਕਿਸੇ ਨੂੰ ਘਰੇ ਅਰੈਸਟ ਕੀਤਾ, ਕਿਸੇ ਨੂੰ ਚੱਕ ਕੇ ਥਾਣੇ ਲੈ ਗਏ ਨੇ ਤੇ ਇਹ ਲੋਕਾਂ ਦੇ ਅਧਿਕਾਰਾਂ ਦੇ ਉੱਤੇ ਡਾਕਾ। ਉਹ ਕਹਿੰਦੇ ਇਹ ਸਰਕਾਰ ਕਿਸਾਨਾਂ ਦੇ ਰਾਹੀਂ ਹੋਰ ਜਿਹੜੇ ਮਜ਼ਦੂਰ, ਆਮ ਵਰਗ, ਮੁਲਾਜ਼ਮ ਜਥੇਬੰਦੀਆਂ ਜਾਂ ਫਿਰ ਜਿਸ ਤਰ੍ਹਾਂ ਦੂਸਰੇ ਬੇਰੁਜ਼ਗਾਰ ਬੱਚੇ ਉਹ ਹੜਤਾਲਾਂ ਪ੍ਰਦਰਸ਼ਨ ਕਰਦੇ ਕਿ ਉਹਨਾਂ ਨੂੰ ਵੀ ਨਕੇਲ ਪਾਉਣ ਦਾ ਇਹ ਤਰੀਕਾ ਤਾਂ ਕਿ ਕੋਈ ਪ੍ਰਦਰਸ਼ਨ ਨਾ ਕਰੇ। ਇਹ ਸਰਕਾਰ ਡਰਾਉਣ ਦਾ ਤਰੀਕਾ ਅਪਣਾ ਰਹੀ ਹੈ। ਪਰ ਜੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ ਤੇ ਸਰਕਾਰ ਨੂੰ ਉਹਨਾਂ ਦਾ ਸਮਰਥਨ ਮਿਲ ਰਿਹਾ, ਫਿਰ ਜਥੇਬੰਦੀਆਂ ਨੂੰ ਵੀ ਸੋਚਣਾ ਪਏਗਾ ਕਿ ਕੀ ਇਹੀ ਤਰੀਕਾ ਰਹੂਗਾ ਜਾਂ ਸਾਨੂੰ ਸਰਕਾਰਾਂ ਦਾ ਘਰ ਘੇਰਨਾ ਪਊਗਾ, ਅਫਸਰਾਂ ਦਾ ਘਰ ਘੇਰਨਾ ਪਊਗਾ, ਪਰ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਪਊਗਾ। ਇੱਥੇ ਉੱਤੇ ਮੰਥਨ ਦੀ ਲੋੜ। ਸੋ ਇਸ ਲਈ ਇਹ ਮੰਥਨ ਲੈ ਕੇ ਅਸੀਂ ਵੀ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।